ਮੈਂ ਤਾਂ ਆਪਦੀ ਮਾਂ ਨੂੰ ਤਰਸ ਗਿਆ ਸੀ ਮਿਲਣ ਨੂੰ। ਤੇਰੇ ਪੁੱਤ ਬਣ ਕੇ ਤੇਰੀ ਸੇਵਾ ਕਰ ਪਾ ਰਹੇ ਹਾਂ ਮਾਂ, ਅਸੀਂ ਭਾਗਾਂ ਵਾਲੇ ਹਾਂ। ਰੋਣਾ ਨਹੀਂ, ਰੋਣਾ ਨਹੀਂ, ਹੱਸਣਾ ਵਾ, ਖੁਸ਼ ਰਹਿਣਾ, ਖੁਸ਼ ਰਹਿਣਾ ਮੇਰੀ ਮਾਂ, ਖੁਸ਼ ਰਹਿਣਾ। ਬੜੇ ਤਕੜੀ ਆ ਬੇਬੇ, ਸੰਧਿਆ ਦੇਵੀ ਠੀਕ ਆ?
ਠੀਕ ਆ।
बहुत धन्यवाद आपका।
नहीं नहीं, मेरा कोई धन्यवाद नहीं माँ, कोई धन्यवाद नहीं। धन्यवाद उस भगवान का है ना, जिन्होंने कृपा की, वहां से आपको लेके आए निकाल के, है ना। waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹਾਂ ਸੰਦੀਪ, ਠੀਕ ਆ ਤੂੰ? ਤੂੰ ਠੀਕ ਆ? waheguru ਜੀ ਕਾ ਖਾਲਸਾ। ਅੱਜ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਮਾਤਾ ਜੀ ਨੂੰ, ਸੁਖਦਰਸ਼ਨ ਕੌਰ ਜੀ ਨੂੰ ਠੀਕ ਕੀਤਾ, ਤੰਦਰੁਸਤ ਕੀਤਾ। ਮੰਮੀ ਤੁਹਾਡੇ ਵੀ ਸਾਰਿਆਂ ਦੇ ਮਾਤਾ ਜੀ ਨੇ, ਉਹ ਸਾਡੇ ਕੱਲਿਆਂ ਦੇ ਨਹੀਂ। ਉੱਥੇ ਜਾ ਕੇ ਕੈਨੇਡਾ 'ਚੋਂ ਬਿਮਾਰ ਹੋ ਗਏ ਸੀ। ਹਾਂਜੀ, ਠੀਕ ਆ ਹੁਣ ਮਾਂ, waheguru ਦੀ। ਹੋਰ ਭਾਈ ਠੀਕ ਨੇ ਸਾਰੇ? ਨਹੀਂ, ਸਤਿ ਸ੍ਰੀ ਅਕਾਲ ਅਮਨ ਭੈਣੇ। ਪੈਰੀਂ ਹੱਥ ਨਹੀਂ ਲਾਈ ਦਿੰਦੇ ਭਰਾਵਾਂ ਦੇ। ਅੱਗੇ ਵੀ ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਭੈਣਾਂ ਭਰਾਵਾਂ ਦੇ ਪੈਰੀਂ ਹੱਥ ਨਹੀਂ ਲਾਉਂਦੀਆਂ ਹੁੰਦੀਆਂ।
ਬਾਈ ਜੀ, ਉਹ ਆਏ ਗੁਰੂ
ਆਉਣਗੇ, ਆਉਣਗੇ, ਮੇਰੇ ਨਾਲ ਗੱਲ ਹੋਈ ਸੀਗੀ, ਆਉਣਗੇ ਉਹ। ਆ ਬਾਲ ਠੀਕ ਕਰ ਲਾ ਆਪਦੇ। ਹਾਂ, ਮੇਰੀ ਭੈਣ ਬਾਹਲੀ ਸਿਆਣੀ ਆ ਹੁਣ ਤਾਂ।
ਬਾਈ ਜੀ, ਜੀ ਦੀ ਯਾਦ ਬਹੁਤ ਆਉਂਦੀ।
ਆਉਂਦੀ ਕੋਈ ਨਾ, ਕੋਈ ਨਾ, ਆਊ, ਆਊ, ਆਊ। waheguru ਮਿਹਰ ਕਰਨ। ਸਾਡੀ ਬਿੱਦੋ ਵੱਡੀ ਹੋ ਚੱਲੀ ਹੁਣ ਤਾਂ। ਆ ਲਾਲਾਂ ਸਿੱਟੀ ਜਾਂਦੀ ਬਿੱਦੋ ਨਾ ਨਹੀਂ ਲਾਲਾਂ। ਸੱਚ ਮਾਂ ਮੇਰੀ, ਸੌਰੀ। ਹਾਂਜੀ, ਵਸਦੀ ਰਹਿ ਮੇਰੀ ਬੇਬੇ ਜਾਨੀ।
ਅੱਖਾਂ ਹੀ ਪੱਕ ਗਈਆਂ ਪੁੱਤ ਮੇਰੀ।
ਬਸ ਮਾਂ, ਆ ਗਿਆ ਮੈਂ ਮਿਲਣ ਤੈਨੂੰ। ਇਹਨਾਂ ਮਾਵਾਂ ਦਾ ਪਿਆਰ ਨਾ ਲੱਖੀਂ ਨਾ ਕਰੋੜੀਂ ਕਿਸੇ ਮੁੱਲ ਨਹੀਂ ਮਿਲਦਾ। ਮਾਂ ਕਹਿੰਦੀ ਮੇਰੀ ਅੱਖਾਂ ਹੀ ਪੱਕ ਗਈਆਂ ਤੈਨੂੰ ਉਡੀਕਦੇ ਦੀਆਂ। ਇੰਨੀ ਸ਼ਿੱਦਤ ਨਾਲ ਉਡੀਕਣਾ, ਇੰਨੇ ਦਿਲ ਤੋਂ ਯਾਦ ਕਰਨਾ, ਇੰਨੇ ਦਿਲ ਤੋਂ ਪਿਆਰ ਕਰਨਾ ਭਾਗਾਂ ਵਾਲਿਆਂ ਦੇ ਨਸੀਬ 'ਚ ਹੁੰਦਾ। ਅਸੀਂ ਬੜਭਾਗੇ ਆਂ ਮਾਂ, ਬੜਭਾਗੇ ਆਂ ਮਾਂ। ਤੇਰੇ ਪੁੱਤ ਬਣ ਕੇ ਤੇਰੀ ਸੇਵਾ ਕਰ ਪਾ ਰਹੇ ਹਾਂ ਮਾਂ, ਅਸੀਂ ਭਾਗਾਂ ਵਾਲੇ ਆਂ। ਰੋਣਾ ਨਹੀਂ, ਰੋਣਾ ਨਹੀਂ, ਹੱਸਣਾ ਵਾ, ਖੁਸ਼ ਰਹਿਣਾ, ਖੁਸ਼ ਰਹਿਣਾ ਮੇਰੀ ਮਾਂ, ਖੁਸ਼ ਰਹਿਣਾ।
ਤੁਹਾਡੀਆਂ ਦੁਆਵਾਂ ਅਸੀਸਾਂ ਨੇ ਮਾਂ ਇੱਥੇ ਤੱਕ ਪਹੁੰਚਾਇਆ, ਉਹੀ ਕਰਾਉਂਦੇ ਨੇ ਸਭ।
ਹਲੇ ਤਾਂ ਪਤਾ ਨਹੀਂ ਕਿੱਥੇ ਤੱਕ ਪਹੁੰਚਣਾ।
ਗੁਰੂ ਕਿਰਪਾ ਕਰਨਗੇ।
ਹਲੇ ਤਾਂ ਸਿਖਰ ਤੇ ਪਹੁੰਚਣਾ ਪੁੱਤਰ, ਸਿਖਰ ਤੇ।
ਕੋਈ ਨਾ ਮਾਂ, ਗੁਰੂ ਕਿਰਪਾ ਕਰਨਗੇ ਮਾਂ, ਕਰਨਗੇ ਕਿਰਪਾ।
ਉਹਨਾਂ ਨੇ ਕਰਨੀ
ਕਰੇ ਕਰਾਵੇ ਆਪੇ ਆਪ, ਮਾਨਸ ਕੇ ਨਹੀਂ
ਕੁਛ, ਪਰ ਉਹ ਕਿਰਪਾ ਕਰੂਗਾ ਪੁੱਤਰ ਤੁਹਾਡੇ ਤੇ।
ਕੋਈ। ਚਲ ਆ ਜਾ, ਆਪਾਂ ਦੂਜੀਆਂ ਮਾਤਾਵਾਂ ਨੂੰ ਮਿਲੀਏ ਉੱਥੇ।
ਬਾਈ ਜੀ, ਮੈਨੂੰ ਰਾਜਵੀਰ ਨਿਆਣੇ ਠੀਕ ਕਰਾਉਣ, ਉਹਨੇ ਮੈਨੂੰ ਕਰੇਗਾ ਠੀਕ ਹੋ ਕਰੇ ਕਰ ਦੋ।
ਹਾਂ, ਕੋਈ ਨਾ, ਕਰ ਦਿੰਦੇ ਹਾਂ ਗਲਤੀ।
ਕਦੋਂ ਕਰੇ?
ਜਲਦੀ।
ਜਲਦੀ।
ਭਾਈ ਜੀ, ਮੈਂ ਕੀ ਕਰਾਂ ਹਰ ਰੋਜ਼ ਦਿਨ ਦੇ ਵਿੱਚ।
ਥੋੜੇ ਕੁ ਦਿਨਾਂ ਚ। ਆ USA ਤੋਂ ਮੇਰੀ ਭੈਣ ਆਈ ਆ, ਤੂੰ ਕਲਾਸ ਲਿਆ ਕਰ ਸਾਰਿਆਂ ਦੀ, ਇੰਗਲਿਸ਼ ਦੇ ਵਿੱਚ ਸਪੀਚ ਕਰਿਆ ਕਰ।
ਉਹ ਬਾਈ ਜੀ, ਪਤਾ ਕੀ ਔਕਵਰਡ ਲੱਗਦਾ ਜੇ ਕੋਈ ਪੰਜਾਬੀ ਬੋਲਦਾ, ਤੁਸੀਂ ਆਪ ਹੀ ਇੰਗਲਿਸ਼ ਬੋਲੀ ਜਾਂਦੇ ਹੋ।
ਕੋਈ ਨਾ, ਇੱਕ ਬੰਦੇ ਨੂੰ ਵੀ ਸਮਝ ਆ ਗਈ ਤਾਂ ਤੇਰਾ ਸਿਖਾਇਆ ਜਾਊਗਾ ਤੇਰੇ ਵੱਲੋਂ। ਤੂੰ ਇੱਕ 5 ਮਿੰਟ ਦੀ ਸਪੀਚ ਦੇ ਦਿਆ ਕਰ ਰੋਜ਼ ਇੱਕ।
ਠੀਕ ਹੈ।
ਠੀਕ ਆ?
ਠੀਕ ਹੈ।
ਸਤਿ ਸ਼੍ਰੀ ਅਕਾਲ ਭੈਣੇ ਰਮਨਦੀਪ, ਸਤਿ ਸ਼੍ਰੀ ਅਕਾਲ। ਇੱਕ ਮਿੰਟ ਭੈਣੇ, ਰੁਕ ਜਾ। ਸਤਿ ਸ਼੍ਰੀ ਅਕਾਲ ਮਾਂ।
ਪਹਿਲਾਂ ਮੈਨੂੰ ਦੱਸੋ ਮੇਰੀ ਭੈਣ ਦਾ ਕੀ ਹਾਲ?
ਠੀਕ ਆ ਮਾਂ, ਕੱਲ ਨੂੰ ਆਊਗੀ ਮਾਤਾ, ਮਿਲ ਕੇ ਜਾਊਗੀ। ਅੱਗੇ ਨਾਲੋਂ ਠੀਕ ਆ ਬਹੁਤ। ਠੀਕ ਆ। ਸਤਿ ਸ਼੍ਰੀ ਹਾਂ ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਮੈਂ ਮਸੀਂ ਆਈ ਹਾਂ ਇੱਥੇ ਤੱਕ।
ਹੋਰ ਮਾਂ, ਠੀਕ ਆ?
ਤੁਸੀਂ ਸੁਣਾਓ ਕਿਵੇਂ?
ਠੀਕ ਆ ਮਾਂ, ਮੈਂ ਠੀਕ ਆ ਮਾਂ।
ਮੈਨੂੰ ਵੀ ਠੀਕ ਕਰ ਦਿਓ।
ਕੋਈ ਨਾ, ਬਾਬਾ ਜੀ ਠੀਕ ਕਰਨਗੇ ਮੇਰੀ ਮਾਂ ਨੂੰ। ਹੁਣ ਮੇਰੀ ਮਾਂ ਤੁਰੀ ਫਿਰਦੀ ਆ ਹੁਣ ਤਾਂ, ਹਨਾ, ਆਪਦੇ ਪੈਰਾਂ।
ਇਹ ਅੱਖਾਂ ਨਹੀਂ ਮੇਰੀਆਂ ਹੈਗੀਆਂ।
ਕੋਈ ਨਾ, ਅੱਖਾਂ ਵੀ ਬਣ ਜਾਣਗੀਆਂ ਮਾਂ। ਰੋਣਾ ਰੋਣਾ ਬੰਦ ਕਰ ਦੇ ਬਸ, ਠੀਕ ਆ?
ਅੱਖਾਂ ਮੇਰੀਆਂ ਬਣਾ ਦਿਓ।
ਚੱਲ ਆ, ਪਹਿਲਾਂ ਆਪਾਂ ਚੱਲੀਏ ਉੱਥੇ ਤੁਰ ਕੇ, ਚੱਲ ਉੱਥੇ। ਛੱਡ ਦੋ।
ਬਾਈ ਜੀ, ਆਪ ਚੋਰੀ ਕਰਦੀ ਆ।
ਆ ਗਿਆ ਮਾਂ, ਉੱਥੇ ਆ ਗਿਆ, ਇਹਨੂੰ ਤੁਰਨ ਦੋ। ਹਾਂ, ਦੇਖੋ ਸਾਡੀ ਮਾਂ, ਛੱਡ ਦੋ ਭੈਣੇ, ਛੱਡ ਦੋ। ਤੁਰਨ ਲੱਗ ਗਈ ਆ ਹੁਣ, ਆਪਣੇ ਪੈਰਾਂ ਤੇ ਤੁਰਨ ਜੋਗੀ ਹੋ ਗਈ ਆ ਮਾਂ।
ਉਹਦਾ ਮੈਨੂੰ ਦਿਸਦਾ ਨਹੀਂ ਗਾ।
ਜਿੱਦਣ ਲੈ ਕੇ ਆਏ ਸੀਗੇ, ਮੰਜੇ ਤੇ ਹੀ ਪਾ ਕੇ ਲੈ ਕੇ ਆਏ ਸੀਗੇ। ਹਾਂ ਮਾਂ, ਬੈਠੋ, ਆ ਮੰਜੇ ਤੇ ਬੈਠੋ। ਹਾਂ, ਨਿਗਾਹ ਘਟ ਗਈ ਆ ਮਾਂ ਦੀ, ਅਰਦਾਸ ਕਰਿਓ ਨਿਗਾਹ ਵੀ ਠੀਕ।
ਤੁਸੀਂ ਵੀ ਬੈਠੋ।
ਹਾਂ ਮਾਂ, ਕਿਵੇਂ ਗੁਰਦੇਵ ਕੁਰੇ? ਕੁੜੇ ਤਕੜੀਆਂ ਦੇਬੋ? ਠੀਕ ਹੈ ਦੇਬੋ।
waheguru ਕਾ ਖਾਲਸਾ, waheguru ਜੀ।
ਖਾਲਸਾ waheguru ਜੀ ਕੀ ਫਤਿਹ। ਹੋਰ ਮਾਂ ਜੋਗਿੰਦਰ ਕੁਰੇ, ਤਕੜੀ ਹੈ ਭਾਈ? ਮੈਂ ਤਾਂ ਤਰਸ ਗਿਆ ਸੀ ਆਪਦੀ ਮਾਂ ਨੂੰ,
ਤੂੰ ਕਿੱਦਾਂ ਬੈਠ ਕੇ?
ਮੈਂ ਤਾਂ ਆਪਦੀ ਮਾਂ ਨੂੰ ਤਰਸ ਗਿਆ ਸੀ ਮਿਲਣ ਨੂੰ। ਹੋਰ ਮਾਂ, ਠੀਕ ਆ? ਠੀਕ, ਜਿਉਂਦੀ ਬਾਤ।
ਹਾਂ, ਠੀਕ ਆ, ਵਧੀਆ। ਹੋਰ ਤੂੰ ਠੀਕ ਰਿਹਾ?
ਨਹੀਂ, ਤੇਰਾ ਤਾਂ ਵਜਨ ਘਟ ਗਿਆ ਅੱਗੇ ਨਾਲੋਂ, ਪਤਲੀ ਹੋ ਗਈ ਤੂੰ ਅੱਗੇ ਨਾਲੋਂ।
ਹੈਂ? ਮੈਂ ਕਹਿੰਦੀ ਆ ਤਾਂ ਮੋਟੀ ਹੋ ਗਈ ਅੱਗੇ। ਹੋਰ ਹਾਂ, ਠੀਕ ਹੈ।
ਹੋਰ ਮਾਂ, ਠੀਕ ਹੋ? ਠੀਕ, ਇਧਰ ਮਿਲ ਲੈਣ ਦੇ ਮੈਨੂੰ। ਹਾਂ ਬੇਬੇ, ਸਤਿ ਸ੍ਰੀ ਅਕਾਲ। ਬੇਬੇ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਬੇਟਾ।
ਕਿਵੇਂ ਆ ਮੇਰੀ ਮਾਂ?
ਦੇਖ ਲਓ ਕਿੱਦਾਂ।
ਠੀਕ ਹੋ?
ਹਾਂ,
ਠੀਕ ਹੋ ਤੁਸੀਂ?
ਠੀਕ ਹੈ, ਏਦਾਂ ਹੀ ਹੈ ਬੇਟਾ।
ਇਹ ਮਾਂ ਵੀ ਦਾਈ ਆ, ਪਤਾ ਨਹੀਂ ਕਿੰਨੇ ਹਜ਼ਾਰਾਂ ਹੀ ਬੱਚਿਆਂ ਨੂੰ ਜਨਮ ਦੇਣ ਦੇ ਵਿੱਚ ਸਹਾਈ ਹੋਇਆ ਇਹ ਮਾਂ।
ਹਾਂਜੀ,
ਅੱਛਾ, ਠੀਕ ਹੈ।
ਤੂੰ ਬਰਾਤੇ ਨਹੀਂ ਗਿਆ ਤੂੰ?
ਹਾਂ, ਜਾਊਂਗਾ, ਜਾਊਂਗਾ।
ਠੀਕ ਹੈ।
ਹਾਂ, ਲਵਾ ਦਿੰਦਾ ਮਾਂ, ਠੀਕ ਹੈ, ਲਵਾ ਦੂੰਗਾ ਚਾਰ।
ਨਹੀਂ ਗਿਆ।
ਠੀਕ ਹੈ, ਤਾਕਤ ਵਾਲੇ ਲਵਾਉਣੇ ਆ? ਤਾਕਤ ਵਾਲੇ।
ਠੀਕ ਆ ਮਾਂ, ਉੱਥੇ ਮੰਜੇ ਤੇ ਬੈਠ, ਚੱਲ ਕੇ ਚੱਲ। ਉਹ ਤਾਂ ਬਿਠਾਓ ਕਿਰਨ ਨੂੰ ਉੱਥੇ ਮਾਤਾ ਨੂੰ। ਹਾਂ ਬਈ ਸੁਖਮਨਿਆ, ਕਿਵੇਂ ਆ? ਓਏ ਮੇਰਾ ਸੁਖਮਨਾ, ਮੋਟੂ ਮੱਲ ਪਕੌੜੀਆਂ। ਇਹ ਮੇਰੀ ਧੀ ਆ ਜੀ ਸਾਡੀ ਸੁਖਮਨ ਕੌਰ। ਮਾਂ ਵੀ ਹੈ ਨਹੀਂ ਸਿਰ ਤੇ, ਬਾਪ ਵੀ ਹੈ ਨਹੀਂ ਸਿਰ ਤੇ, ਦਾਦੀ ਆ ਤੇ ਇੱਕ ਭਰਾ ਵਾ ਇਹਦਾ ਛੋਟਾ ਅਰਮਾਨ, ਜਿਹੜਾ ਕਿ ਬਹੁਤ ਸਿਆਣਾ ਵਾ। ਨਹੀਂ ਪੁੱਤ, ਇਹਨੂੰ ਨੀ ਖਿੱਚਣਾ, ਇਹਨੂੰ ਨਹੀਂ ਖਿੱਚਣਾ, ਨਹੀਂ ਖਿੱਚਣਾ। ਪੜ੍ਹਦਾ ਵਾ, ਬਹੁਤ ਹੁਸ਼ਿਆਰ ਆ ਪੜ੍ਹਾਈ 'ਚ। ਇਹ ਆਪਦੇ ਕੱਲਾ ਕੱਲਾ ਬਾਲ ਪੱਟ ਕੇ ਗੰਜੀ ਹੋ ਜਾਂਦੀ ਸੀਗੀ ਤੇ ਫਿਰ ਦਵਾਈਆਂ ਚੱਲੀਆਂ, ਹੌਲੀ ਹੌਲੀ ਫਰਕ ਪੈਂਦਾ ਪੈਂਦਾ ਠੀਕ ਹੋ ਗਈ। ਹੁਣ ਆ ਭੈਣ ਆ ਜਿਹੜੀ ਸਾਡੀ ਕੁਲਵਿੰਦਰ, ਸਾਰਾ ਦਿਨ ਇਹਨੂੰ ਸਾਂਭਦੀ ਆ। ਇਹਦੀ ਮਾਂ ਵੀ ਆ ਇਹ, ਇਹਦੀ ਭੈਣ ਵੀ ਆ ਇਹ। ਸਾਰਾ ਦਿਨ ਇਹਦੀ, ਅਰੇ ਕਿੰਨੀਆਂ ਸੋਹਣੀਆਂ ਗੁੱਤਾਂ, ਕਿੰਨੇ ਸੋਹਣੇ ਕੱਪੜੇ, ਸਾਰਾ ਦਿਨ ਇਹ ਦੋਨੇ ਮਾਵਾਂ ਧੀਆਂ ਇੱਕ ਦੂਜੇ ਦੀ ਮਦਦ ਕਰਦੀਆਂ, ਰਿਸ਼ਤੇਦਾਰ ਬਣ ਗਈਆਂ। ਚੱਲ ਉਧਰ ਸਮਣ, ਸੁਖਮਨ, ਚਲੋ ਉਧਰ, ਚਲੋ, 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 ਚਲੋ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ? ਠੀਕ ਹੈ ਮੇਰੀ ਭੈਣ? ਜਿਉਂਦੇ। ਹਾਂਜੀ ਮਾਂ, ਸਤਿ ਸ੍ਰੀ ਅਕਾਲ। ਹੋਰ ਮਾਂ, ਠੀਕ ਹੋ? ਹਾਂ, ਠੀਕ। ਮਹਾਰਾਜ ਮਿਹਰ ਕਰਨ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਮੇਰੀਆਂ ਦੋਨੇ ਭੈਣਾਂ? ਤੇਰਾ ਨਾਂ ਸ਼ੋਭਾ ਵਾ? ਤੇਰਾ ਨਾਂ ਕੀ ਹੈ ਭੈਣੇ? ਖੁਸ਼ਬੂ। ਖੁਸ਼ਬੂ ਤੇ ਸ਼ੋਭਾ ਭੈਣਾਂ, ਦੋਨੋਂ ਭੈਣਾਂ ਨੂੰ ਅਸੀਂ, ਕਿਹੜਾ ਸ਼ਹਿਰ ਆ ਤੁਹਾਡਾ? ਸੰਗਰੂਰ ਤੋਂ ਲੈ ਕੇ ਆਏ ਸੀ। Waheguru ਮਿਹਰ ਕਰਨ, ਤੰਦਰੁਸਤੀਆਂ ਬਖਸ਼ਣ ਮੇਰੀਆਂ ਇਹਨਾਂ ਭੈਣਾਂ ਨੂੰ। ਨੀ ਸਰਜੀਤ ਕੁਰੇ, ਕੁੜੇ ਤਕੜੀ ਆਂ ਸਰਜੀਤ ਕੁਰੇ, ਹੋਰ ਠੀਕ ਹੋ?
ਆਉਂਦੀ ਸੀਗੀ, ਹਾਂ, ਆਉਂਦੀ ਸੀ।
ਠੀਕ ਆ ਮਾਂ।
ਅੰਦਰ ਨਾ।
ਇਹ ਮਾਤਾ ਸਰਜੀਤ ਕੌਰ ਜੀ ਨੇ ਬਿਲਾਸਪੁਰ ਤੋਂ, ਦਰਜੀ ਦਾ ਕੰਮ ਕਰਦੀ ਸੀ। ਘਰ ਵਾਲਾ ਵੀ ਇਹਦਾ ਟੇਲਰ ਸੀ, ਇਹ ਵੀ।
ਆਹੋ, ਫਿਰ ਉਹ ਮੇਰਾ ਉੱਚਾ ਬੋਲ ਸੀ ਤੇ ਫਿਰ ਉਹ ਸੀ ਵੀ ਗੁਆਚ ਗਈ।
ਇੱਕ ਪੁੱਤ ਸੀ, ਇਸ ਦੁਨੀਆ ਤੋਂ ਤੁਰ ਗਿਆ। ਘਰ ਵਾਲਾ ਵੀ ਤੁਰ ਗਿਆ। ਹੁਣ ਆਪਣੀ ਵੀ ਸੋਝੀ ਨਹੀਂ ਕੋਈ, ਕੋਈ ਗੱਲ ਯਾਦ ਨਹੀਂ, ਡਿਮੈਂਸ਼ੀਆ ਕਰਕੇ ਸਭ ਕੁਝ ਭੁੱਲ ਗਈ ਹੈ।
ਹਾਂ, ਹਾਂ।
ਇਹਨਾਂ ਮਾਵਾਂ ਦੇ ਪੁੱਤ ਬਣਨ ਦਾ ਮੌਕਾ ਮਿਲਿਆ। ਕਿਵੇਂ ਆ ਸਾਡੀ ਲਾਲੋ ਭੈਣ, ਕਿਵੇਂ ਆ ਰਚਨਾ? ਓਏ ਰਚਨਾ, ਕਿਵੇਂ ਆ ਲਾਲੋ? ਲਾਲੋ ਸਾਡੀ ਭੈਣ ਲਾਲੋ। ਹਾਂ ਭਾਈ, ਮੇਰੀ ਮਾਂ ਤਕੜੀ ਆ? ਕੁੜੇ ਤਕੜੀ ਆ ਬੇਬੇ?
ਹਾਂ।
ਸੰਧਿਆ ਦੇਵੀ ਠੀਕ ਆ?
ਆਹੋ, ਠੀਕ ਆ।
ਇਹ ਵੀ ਮਾਂ ਬਹੁਤ ਬਜ਼ੁਰਗ ਵੀ ਆ, ਜਦੋਂ ਲੈ ਕੇ ਆਏ ਸੀ, ਚੱਕ ਕੇ ਲੈ ਕੇ ਆਏ ਸੀ, ਤੁਰਨ ਵੀ ਲੱਗ ਗਈ ਵਧੀਆ, ਬਿਮਾਰ ਵੀ ਕਈ ਵਾਰ ਹੋ ਗਈ ਵਿੱਚ, ਫੇਰ ਉੱਠ ਕੇ ਖੜੀ ਹੋ ਜਾਂਦੀ ਆ। ਹੁਣ ਪਿੱਛੇ ਡਿੱਗ ਕੇ ਚੂਲਾ ਟੁੱਟ ਗਿਆ ਸੀ, ਚੂਲੇ ਦਾ ਆਪਰੇਸ਼ਨ ਹੋ ਗਿਆ, ਹੁਣ ਫੇਰ ਥੋੜਾ ਥੋੜਾ ਤੁਰਨ ਲੱਗ ਗਈ ਆ। ਬਸ ਅਰਦਾਸ ਕਰਿਓ ਮਾਂ ਮੇਰੀ ਸੰਧਿਆ ਦੇਵੀ। ਸਿਰ ਤੇ ਹੱਥ ਰੱਖ ਦਿਆ ਕਰ।
ਠੀਕ ਹੈ ਮਾਂ, ਧੰਨਵਾਦ ਮਾਂ, ਧੰਨਵਾਦ ਮਾਂ। ਸੌਂ ਜਾ, ਪੈ ਜਾ ਮਾਂ, ਪੈ ਜਾ। ਹੋਰ ਠੀਕ ਹੈ ਮਾਂ?
ਹਾਂਜੀ।
ਠੀਕ ਹੈ ਮਾਂ, ਜਿਉਂਦੇ ਵਸਦੇ ਰਹੋ। ਇਹ ਮਾਂ ਸਾਡੀ। ਬਲਵੰਤਾ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮਾਤਾ ਜੀ ਸਾਡੇ ਨਾਨਕਸਰ ਭਗਤੀ ਦਾ ਘਰ ਜਗਰਾਉਂ ਤੋਂ ਸਾਨੂੰ ਮਾਂ ਦੀ ਸੇਵਾ ਦਾ ਮੌਕਾ ਮਿਲਿਆ। ਰੇਲਵੇ ਸਟੇਸ਼ਨ ਤੇ ਰੇਲਵੇ ਲਾਈਨਾਂ ਦੇ ਨਾਲ ਇੱਕ ਦੁਕਾਨ ਸੀ, ਬਹੁਤ ਮਾੜੇ ਹਾਲਾਤਾਂ 'ਚ, ਗੰਦੇ ਹਾਲਾਤ ਦੇ ਵਿੱਚ ਉੱਥੇ ਮਾਂ ਪਈ ਸੀ। ਇਹ ਸਿੰਗਾਪੁਰ ਦੀ ਜੰਮੀ ਪਲੀ ਆ, ਉੱਥੋਂ ਦਾ ਜਨਮ ਆ ਸਿੰਗਾਪੁਰ ਦਾ। ਮੇਮ ਕਹਿੰਦੇ ਸੀ ਇਹਨੂੰ ਸਾਰੇ, ਮੇਮ। ਤੇ ਇੱਕ ਡਰਾਈਵਰ ਸਿੰਗਾਪੁਰ ਡਰਾਈਵਰੀ ਕਰਨ ਗਿਆ, ਉੱਥੋਂ ਇਹਨੂੰ ਵਿਆਹ ਕੇ ਨਾਲ ਲੈ ਆਇਆ ਜਾਂ ਨਾਲ ਲੈ ਇੱਥੇ ਲਿਆ ਕੇ ਵਿਆਹ ਕਰਾ ਲਿਆ। ਸਾਰੀ ਜ਼ਿੰਦਗੀ ਵਾਪਸ ਹੀ ਨਹੀਂ ਜਾਣ ਦਿੱਤੀ ਵਿਚਾਰੀ। ਜਿੰਨਾ ਪੈਸਾ ਸੀ ਉਹਦੇ ਟਰੱਕ ਲੈ ਲਏ, ਉਹ ਵੀ ਭੁਰ ਭੁਰ ਖਾ ਲਏ, ਸ਼ਰਾਬ ਪੀ ਲਈ, ਨਸ਼ਾ ਕਰ ਲਿਆ, ਆਪ ਵੀ ਤੁਰ ਗਿਆ।
ਬਾਬਾ ਜੀ। ਮੈਂ ਬਾਬਾ ਸਾਰਾ ਦੁਨੀਆ।
ਹਾਂ।
ਮੈਂ ਬਾਬਾ ਸਾਰਾ ਦੁਨੀਆ।
ਬਾਬਾ ਸਾਰਿਆਂ ਦਾ।
ਹਾਂ, ਨਾ ਨਾ ਸਰ।
ਨਾਨਕਸਰ ਹੈ ਨਾ?
ਹਾਂ।
ਤੇ ਹੁਣ ਇਹ ਮਾਂ ਅਧਰੰਗ ਹੋ ਗਿਆ ਸੀ। ਪਹਿਲਾਂ ਇਹ ਉੱਥੇ ਪ੍ਰਸ਼ਾਦ ਵੇਚ ਕੇ ਗੁਜ਼ਾਰਾ ਕਰਦੀ ਰਹੀ। ਅਖੀਰ ਤੱਕ ਇਹ ਆਪਣੇ ਪਤੀ ਨੂੰ ਛੱਡ ਕੇ ਨਹੀਂ ਗਈ। ਇਹਦੇ ਭਰਾ ਇਹਨੂੰ ਲੈਣ ਵੀ ਆਏ, ਭੈਣਾਂ ਨੇ ਵੀ ਕਿਹਾ, ਪਰ ਇਹ ਨਹੀਂ ਗਈ।
ਪਤਾ ਨਹੀਂ ਗਾ।
ਹੈਂ?
ਪਤਾ ਨਹੀਂ ਗਾ ਉਹਨਾਂ ਨੂੰ।
ਪਤਾ ਨਹੀਂ ਉਹਨਾਂ ਨੂੰ ਹੁਣ।
ਹਾਂ।
ਠੀਕ ਆ। ਪਹਿਲਾਂ ਆਏ ਸੀ ਇੱਕ ਵਾਰੀ ਤੈਨੂੰ ਲੈਣ ਉਹ?
ਮਿਲਣ ਆਏ ਸੀ। ਪੈਸੇ ਦਾ ਮੁਸ਼ਕਲ ਆ, ਪੈਸੇ ਦਾ ਮੁਸ਼ਕਲ ਆ।
ਪੈਸੇ ਦਾ?
ਮੁਸ਼ਕਲ ਆ।
ਪੈਸੇ ਦਾ ਮੁਸ਼ਕਿਲ ਆ ਕਹਿੰਦੇ?
ਹਾਂ।
ਅੱਛਾ।
ਕੋਈ ਨਹੀਂ ਮਦਦ ਕਰਦਾ, ਕੋਈ ਨਹੀਂ ਮਦਦ ਕਰਦਾ।
ਤੈਨੂੰ ਨਾਲ ਲੈ ਕੇ ਨਹੀਂ ਗਏ ਉਹ?
ਨਹੀਂ, ਮਦਦ ਕੋਈ ਨਹੀਂ ਕਰਦਾ।
ਨਹੀਂ, ਤੈਨੂੰ ਉਹਨਾਂ ਨੇ ਕਿਹਾ ਨਹੀਂ ਵੀ ਤੈਨੂੰ ਲੈ ਜਾਂਦੇ ਵਾਪਸ, ਚੱਲ ਨਾਲ?
ਪੈਸੇ ਨਹੀਂ ਸਾਡੇ ਕੋਲ, ਪੈਸੇ ਨਹੀਂ।
ਪੈਸੇ ਹੈ ਨਹੀਂ ਸੀ ਤੁਹਾਡੇ ਕੋਲੇ।
ਹਾਂ।
ਤੁਹਾਡੀ ਕੀ ਹਾਲ ਹੈ?
ਠੀਕ ਆ ਮਾਂ, ਠੀਕ। ਜਿਉਂਦੀ ਆ ਮਾਂ।
ਬੱਚੇ ਹੋਰ ਠੀਕ?
ਸਭ ਠੀਕ ਆ ਮਾਂ, ਸਭ ਠੀਕ। ਤੁਸੀਂ ਸੁਣਾਓ, ਠੀਕ ਹੋ?
ਹਾਂ, ਠੀਕ ਹੈ ਜੀ।
ਦੇਖੋ ਇਹ ਦੁਆਵਾਂ, ਇਹ ਮਾਵਾਂ ਦੀਆਂ ਦੁਆਵਾਂ। ਰੋਣਾ ਨਹੀਂ ਮਾਂ, ਰੋਣਾ ਨਹੀਂ ਮਾਂ, ਰੋਣਾ ਨੀ। ਮੈਂ ਵੀ ਤੇਰਾ ਪੁੱਤ ਆ ਮਾਂ, ਹੈਨਾ? ਮੈਂ ਪੁੱਤ ਨਹੀਂ ਤੇਰਾ?
ਪੁੱਤੀ ਹੈ।
ਪੁੱਤ ਆ ਨਾ? ਹਾਂ, ਸਿਰ ਤੇ ਹੱਥ ਰੱਖ ਦੇ ਆਪਦੇ ਪੁੱਤ ਦੇ। ਹਾਂਜੀ ਮਾਂ, ਸਤਿ ਸ੍ਰੀ ਅਕਾਲ। ਠੀਕ ਆ ਮਾਂ?
ਹਾਂ ਪੁੱਤ, ਠੀਕ ਹੈ।
ਠੀਕ ਆ ਮਾਂ, ਠੀਕ। ਤੁਹਾਡਾ ਆਸ਼ੀਰਵਾਦ ਆ ਮਾਂ ਵੱਡਿਆਂ ਦਾ।
ਖੁਸ਼ ਰਹੋ ਪੁੱਤ, ਸਦਾ ਚੜ੍ਹਦੀ ਕਲਾ ਰਹੋ।
ਧੰਨਵਾਦ ਮਾਂ।
ਤੁਹਾਡਾ ਹੱਥ
ਧੰਨਵਾਦ ਮਾਂ, ਧੰਨਵਾਦ। ਜਿਉਂਦੇ ਵਸਦੇ ਰਹੋ।
ਮੈਨੂੰ ਤੁਹਾਡੇ ਬਾਪੂ ਦਾ ਨੰਬਰ ਚਾਹੀਦਾ।
ਮੈਂ ਦਵਾ ਦਿੰਦਾ ਨੰਬਰ, ਦਵਾ ਦਿੰਦਾ। ਪਰਚੀ ਤੇ ਲੈ।
3 ਮਹੀਨੇ ਆਇਆ ਨਹੀਂ।
3 ਮਹੀਨੇ ਹੋ ਗਏ ਆਇਆ ਨਹੀਂ, ਹੈ ਨਾ? ਕੋਈ ਨਾ, ਬੁਲਾਉਣੇ। ਬਾਪੂ ਨੂੰ ਫੋਨ ਕਰਕੇ ਸੱਦਣਾ ਮਾਂ। ਅੱਛਾ, ਕੋਈ ਨਾ, ਬੁਲਾਉਣੇ ਆ ਮਾਂ। ਹਾਂ, ਮੇਰੀ ਭੈਣ, ਸਤਿ ਸ੍ਰੀ ਅਕਾਲ। ਲੈ, ਮੇਰੀ ਭੈਣ ਕਿੰਨਾ ਠੀਕ ਹੋ ਗਈ ਆ। ਕਿਵੇਂ ਆ ਧੀ ਤੁਹਾਡੀ ਹੁਣ?
मुझे के लिए बहुत बहुत धन्यवाद आपका।
ਕਾਹਦਾ? नहीं नहीं, मेरा कोई धन्यवाद नहीं माँ, कोई धन्यवाद नहीं। धन्यवाद उस भगवान का है ना, जिन्होंने कृपा की, वहां से आपको लेके आए निकाल के, है ना?
Waheguru ji ਦੀ ਕਿਰਪਾ ਵਾ ਮਾਂ।
बेटा अकेला रह के तंग हो गया, कहता मम्मी कुछ दिन के लिए आ जाओ हमारे पास। बेटा अकेले अकेले रह रह के ना तंग हो गया है।
ਬੇਟੇ ਨੂੰ ਇੱਥੇ ਰੱਖਣਾ, ਹੌਲੀ ਹੌਲੀ ਮਨਾਉਂਦੇ ਆ ਉਹਨੂੰ। ਉਹਨੂੰ ਵੀ ਆਪਾਂ 2 ਮਹੀਨੇ ਇੱਥੇ ਰੱਖ ਕੇ ਉਹਦਾ ਟ੍ਰੀਟਮੈਂਟ ਕਰਾਈਏ, ਉਹ ਠੀਕ ਨਹੀਂ ਪੂਰਾ ਉਹ ਵੀ।
इसका ना सर्टिफिकेट वगैरह है, तो इसका सर्टिफिकेट वगैरह जो है ना वहाँ पर रद्दी में ही है।
ਅਸੀਂ ਜਾ ਕੇ ਲੱਭ ਲਿਆਵਾਂਗੇ, ਕੋਈ ਨਾ, ਮੈਂ ਜਾਊਂਗਾ, ਲੱਭ ਲਿਆਉਂਗਾ ਮੈਂ। ਹੋਰ ਭੈਣੇ, ਠੀਕ ਆ ਤੂੰ?
ये जख्म है। दाहिने पैर का सूट नहीं रहा, बाकी बाएं पैर का तो सूट नहीं, दाएं पैर।
ਥੋੜਾ ਥੋੜਾ ਰਹਿ ਗਿਆ ਨਾ, ਕੋਈ ਨਾ, ਇਹ ਵੀ ਠੀਕ ਹੋ ਜਾਣਾ, ਠੀਕ ਹੋ ਜਾਣਾ।
आपकी इतना प्रेम है, महान प्रेम है, बहुत प्रेम है आपका। आप तो रब के रूप है।
ਨਹੀਂ ਨਹੀਂ ਮਾਂ, ਰੱਬ ਤਾਂ ਰੱਬ ਹੀ ਹੈ ਮਾਂ। ਅਸੀਂ ਤਾਂ ਤੁਹਾਡੇ ਬੱਚੇ ਆ ਮਾਂ, ਅਸੀਂ ਤੁਹਾਡੇ ਬੱਚੇ ਆ।
आप तो यीशु के रूप है।
ਅਸੀਂ ਤਾਂ ਤੁਹਾਡੇ ਬੱਚੇ ਆ ਮਾਂ। ਇਹ ਮੇਰੀ ਭੈਣ ਆ, ਹਨਾ ਭੈਣੇ? ਕਿੰਨਾ ਪੜ੍ਹੀ ਆ ਤੂੰ?
इंटर किया।
प्लस टू किया।
ਇੰਟਰ ਕੀਆ ਹੋਇਆ, ਪਲੱਸ 2। ਕੋਈ ਨਾ ਮਾਂ। ਤੁਸੀਂ ਬਿਜਲੀ ਬੋਰਡ ਦੇ ਵਿੱਚ ਕੈਸ਼ੀਅਰ ਸੀ ਹਨਾ, ਜੌਬ ਕਰਦੇ ਸੀ। ਕੋਈ ਨਾ ਮਾਂ। ਆਉਣਾ ਪੁੱਤ ਮੈਂ, ਚੱਲ ਉੱਥੇ ਆ ਗਿਆ। ਨੀ ਸਾਡੀ ਮੇਰੀ ਭੈਣ ਕਿਵੇਂ ਆ? ਠੀਕ ਹੈ ਮੇਰੀ ਛੋਟੀ ਭੈਣ, ਠੀਕ ਹੈ ਤੂੰ? ਗੁਰੂ ਕਰ ਨਹੀਂ ਹਰਪਾਲ ਕੋਲੇ। ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਆ?
ਠੀਕ ਆ ਬਾਈ। ਮਾਤਾ ਜੀ ਠੀਕ ਆ?
ਹਾਂ ਠੀਕ ਆ ਮਾਂ, ਕੱਲ ਨੂੰ ਆਉਣਗੇ ਮਾਤਾ ਜੀ, ਮਿਲਾਉਂਗਾ। Waheguru ਮਿਹਰ ਕਰਨ। ਹੋਰ ਮਾਂ ਠੀਕ ਹੋ? ਜਿਉਂਦੇ ਵਸਦੇ ਰਹੋ, ਖੁਸ਼ ਰਿਹਾ ਕਰ ਬਸ, ਖੁਸ਼, ਠੀਕ ਆ।